ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਅਤੇ ਹਾਰਟੈਕ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਯੂਨੀਵਰਸਿਟੀ ਦੇ ਸੈਮੀਨਾਰ ਹਾਲ ਦੇ ਵਿੱਚ ਵਰਲਡ ਸੋਸ਼ਲ ਵਰਕ ਡੇ ਮਨਾਇਆ ਗਿਆ। ਇਸ ਪ੍ਰੋਗਰਾਮ ਦੇ ਰਾਹੀਂ stress management and emotional wellness ਤੇ ਵਰਕਸ਼ਾਪ ਲਗਾਈ ਗਈ। ਇਸ ਪ੍ਰੋਗਰਾਮ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੇ ਅਤੇ ਵਿਦਿਆਰਥੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਡੀਐਸਪੀ ਹਿਤੇਸ਼ ਕੁਮਾਰ ਨੇ ਕਿਹਾ ਕਿ ਸੈਮੀਨਾਰ ਦੇ ਵਿੱਚ stress management and emotional wellness ਬਾਰੇ ਜਾਣਕਾਰੀ ਦਿੱਤੀ ਗਈ ਹੈ। ਅਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਅਤੇ ਇਸ ਪ੍ਰੋਗਰਾਮ ਦੇ ਲਈ ਉਹਨਾਂ ਨੇ ਧੰਨਵਾਦ ਵੀ ਕੀਤਾ ਹੈ। ਇਸ ਤੋਂ ਇਲਾਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਪ੍ਰਿਤਪਾਲ ਸਿੰਘ ਨੇ ਕਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਹਰ ਵਿਅਕਤੀ ਸਟ੍ਰੈਸ ਦੇ ਵਿੱਚ ਹੈ, ਅਜਿਹੇ ਦੇ ਵਿੱਚ ਐਸੇ ਸੈਮੀਨਾਰ ਹੋਣੇ ਸਮੇਂ ਦੀ ਲੋੜ ਨੇ। ਇਸ ਤੋਂ ਇਲਾਵਾ ਡਾਕਟਰ ਸੁਪ੍ਰੀਤ ਕੌਰ ਨੇ ਜਾਣਕਾਰੀ ਦਿੰਦਿਆਂ ਕੀ ਕੁਝ ਦੱਸਿਆ, ਜਾਣਦੇ ਹਾਂ।
ਅੱਜ ਵਰਲਡ ਸੋਸ਼ਲ ਵਰਕ ਡੇ ਦੇ ਦਿਹਾੜੇ ਤੇ ਅਸੀਂ ਇੱਕ ਕੋਲੈਬੋਰੇਟਿਵ ਐਕਟੀਵਿਟੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਨੇ ਹਰਤੇਗ ਫਾਊਂਡੇਸ਼ਨ ਔਰ ਕਮਿਊਨਿਟੀ ਅਫੇਅਰਸ ਡਿਵੀਜ਼ਨ ਪੰਜਾਬ ਪੁਲਿਸ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਕੋਲੈਬੋਰੇਟ ਕਰਕੇ ਇੱਕ ਇਵੈਂਟ ਆਰਗੇਨਾਈਜ਼ ਕੀਤਾ ਹੈ ਤੇ ਇਸ ਇਵੈਂਟ ਦੀ ਜਿਹੜੀ ਮੇਨ ਥੀਮ ਹੈ, ਉਹ stress management and emotional wellbeing ਤੇ ਹੈ। ਤੇ ਅਸੀਂ ਬੜੇ ਸ਼ੋਰ ਹਾਂ ਕਿ ਜਿਹੜੇ ਸਾਡੇ ਆਡੀਅੰਸ ਹੈਗੀ ਹੈ, ਜੋ ਕਿ ਪੰਜਾਬ ਪੁਲਿਸ ਦੇ ਪਰਸਨਲ ਹਨ ਤੇ ਸਾਡੇ ਸਟੂਡੈਂਟਸ ਵੀ ਹਨ, ਉਹਨਾਂ ਨੂੰ ਇਸ ਵਰਕਸ਼ਾਪ ਦਾ ਬਹੁਤ ਲਾਹਾ ਹੋਏਗਾ, ਕਿਉਂਕਿ ਸਟ੍ਰੈਸ ਤਾਂ ਅੱਜ ਕੱਲ੍ਹ ਸਾਰਿਆਂ ਦੇ ਵਿੱਚ ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਤੇ ਇਹਨੂੰ ਮੈਨੇਜ ਕਰਨ ਦੇ ਲਈ ਇੱਕ ਮਲਟੀ ਡਿਸਪਲਿਨਰੀ ਟੀਮ ਚਾਹੀਦੀ ਹੈ। ਸੋ ਸਾਡੇ ਕੋਲ ਇੱਥੇ social science social work department ਤੋਂ, ਪੰਜਾਬ ਯੂਨੀਵਰਸਿਟੀ ਤੋਂ ਡਾਕਟਰ ਗੌਰਵ ਗੌਰ ਆਏ ਹਨ ਤੇ ਕਲੀਨਿਕਲ ਸਾਈਕੋਲੋਜਿਸਟ ਵੀ ਆਏ ਹਨ ਤੇ ਅਸੀਂ ਬੜੇ ਪੋਜ਼ਿਟਿਵ ਹਾਂ ਕਿ ਅੱਜ ਅਸੀਂ ਇੱਥੋਂ ਸਟ੍ਰੈਸ ਮੈਨੇਜਮੈਂਟ ਦੀਆਂ ਤੇ ਆਪਣੀ ਇਮੋਸ਼ਨਲ ਵੈਲਬੀਇੰਗ ਦੀਆਂ ਕੁਝ ਟੈਕਨੀਕ ਜ਼ਰੂਰ ਸਿੱਖ ਕੇ ਜਾਵਾਂਗੇ।
ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਡ ਯੂਨੀਵਰਸਿਟੀ ਵਿੱਚ ਹਰਤੇਗ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਸਟ੍ਰੈਸ ਮੈਨੇਜਮੈਂਟ ਤੇ ਇਮੋਸ਼ਨਲ ਵੈਲਬੀਇੰਗ ਤੇ ਅੱਜ ਸੈਮੀਨਾਰ ਆਯੋਜਿਤ ਕੀਤਾ ਜਾ ਰਿਹਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਡੇ ਨੌਜਵਾਨ ਬੱਚਿਆਂ ਦੇ ਵਿੱਚ ਤੇ ਜਿਹੜੇ ਪੁਲਿਸ ਪਰਸਨਲ ਆ, ਉਹਨਾਂ ਦੇ ਵਿੱਚ ਸਟ੍ਰੈਸ ਦਾ ਜਿਹੜਾ ਲੈਵਲ ਹੈ, ਬਹੁਤ ਵੱਧ ਰਿਹਾ ਆ। ਬੱਚਿਆਂ ਦੇ ਵਿੱਚ ਜਿਹੜਾ ਆਪਣੇ ਕਰੀਅਰ ਨੂੰ ਲੈ ਕੇ ਤੇ ਪੁਲਿਸ ਪਰਸਨਲ ਦੇ ਵਿੱਚ ਐਕਸਟੈਂਡਡ ਆਵਰਸ ਆਫ ਡਿਊਟੀ ਜਿਹੜੇ ਨਾਰਮਲੀ ਉਹਨਾਂ ਦੇ ਹੁੰਦੇ ਆ, ਤਾਂ ਕਾਫੀ ਹੱਦ ਤੱਕ ਜਿਹੜਾ ਹੈ ਉਹ ਸਟ੍ਰੈਸ ਵੱਧ ਰਿਹਾ। ਤੇ ਸਟ੍ਰੈਸ ਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਆ, ਕੀ ਕੀ ਟੈਕਨੀਕਸ ਅਸੀਂ ਯੂਜ਼ ਕਰ ਸਕਦੇ ਆ, ਤੇ ਉਹਦੇ ਬਾਰੇ ਵੱਖ-ਵੱਖ ਐਕਸਪਰਟਸ ਜਿਹੜੇ ਆ, ਉਹ ਇਹਦੇ ਅਵੇਅਰ ਕਰਨਗੇ।
ਹਰਟੇਕ ਫਾਊਂਡੇਸ਼ਨ ਅਤੇ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਕੋਲੈਬੋਰੇਸ਼ਨ ਨਾਲ stress management and emotional wellbeing ਤੇ session, one day training session organise ਕੀਤਾ ਗਿਆ ਤੇ ਇਸ 'ਚ ਜੋ ਕਿ ਆਪਣੇ ਸਟ੍ਰੈਸ ਮੈਨੇਜਮੈਂਟ ਦੀ ਟੈਕਨਿਕਸ ਬਾਰੇ ਦੱਸਿਆ ਜਾਊਗਾ ਤੇ ਕਿਵੇਂ ਇਮੋਸ਼ਨਲ ਵੈਲਬੀਇੰਗ ਰਹਿਣਾ ਹੈ, ਇਹਦੇ ਬਾਰੇ ਦੱਸਿਆ ਜਾਊਗਾ। ਤੇ ਅਸੀਂ ਧੰਨਵਾਦੀ ਹਾਂ ਦੋਵੇਂ ਸੰਸਥਾਵਾਂ ਦਾ ਤੇ ਅਸੀਂ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਵਰਲਡ ਵਰਕ ਸੋਸ਼ਲ ਡੇ ਦੀ ਮੁਬਾਰਕਾਂ।